ਕਿ ਬਹੁਤ ਸਾਰੇ ਲੋਕ, you know, ਇਸ ਚੀਜ਼ ਤੋਂ ਬੁਰਾ ਮਹਿਸੂਸ ਕਰਦੇ ਆ ਕਿ ਤੁਸੀਂ ਆਪਣੀਆਂ ਜੜ੍ਹਾਂ ਨੂੰ ਭੁੱਲ ਗਏ ਆ, ਤੁਸੀਂ ਇਦਾਂ, ਹਨਾ। ਤੇ ਮੈਂ ਇੱਕ ਚੀਜ਼ ਸੋਚ ਰਿਹਾ ਸੀਗਾ ਆਪਣੇ ਮਨ ਦੇ ਵਿੱਚ, ਮੈਂ ਕਿਹਾ ਕਿ ਜੋ ਆਪਣਾਪਨ ਪ੍ਰੱਭੂ ਯਿਸੂ ਮਸੀਹ ਨੇ ਮਹਿਸੂਸ ਕਰਾਇਆ, ਉਨਾ ਆਪਣਾਪਨ ਕਈ ਵਾਰ ਜ਼ਿੰਦਗੀ ਦੇ ਵਿੱਚ ਮੈਨੂੰ ਆਪਣਿਆਂ ਨਾਲ ਬਹਿ ਕੇ ਵੀ ਮਹਿਸੂਸ ਨਹੀਂ ਹੋਇਆ। ਗੱਲ ਬਹੁਤ ਗਹਿਰੀ ਹੈ ਅਗਰ ਇਹਨੂੰ ਸੋਚਿਆ ਜਾਵੇ। ਕਹਿਣ ਦਾ ਮਤਲਬ ਕਿ ਪ੍ਰੱਭੂ ਯਿਸੂ ਮਸੀਹ ਕਹਿੰਦੇ ਕਿ ਅਗਰ ਤੂੰ ਮੇਰੇ ਤੇ ਬਲੀਵ ਕਰੇਂ ਤਾਂ ਤੂੰ ਉਸ ਨਰਕ ਦੀ ਅੱਗ ਤੋਂ ਬਚ ਜਾਏਗਾ। ਇਸ ਗੱਲ ਦੇ ਵਿੱਚ ਇੰਨੀ ਕੁ ਜ਼ਿਆਦਾ ਤਸੱਲੀ ਹੈ ਕਿ ਜਦੋਂ ਤੁਸੀਂ ਪਰਮੇਸ਼ਰ ਨੂੰ ਐਕਸੈਪਟ ਕਰਦੇ ਆ, ਤੁਹਾਡੇ ਅੰਦਰੋਂ ਡਰ ਖਤਮ ਹੋ ਜਾਂਦਾ ਕਿ ਹੁਣ ਮੇਰੇ ਨਾਲ ਕੀ ਹੋਏਗਾ। ਕੋਈ ਬੰਦਾ ਮਰਨਾ ਨਹੀਂ ਚਾਹੁੰਦਾ, ਹੈਨਾ, ਲੋਕ ਡਰਦੇ ਆ। ਪਰ ਜਿਹੜੇ ਬੰਦੇ ਨੂੰ ਇਹ ਤਸੱਲੀ ਮਿਲ ਗਈ, ਜਿਹੜੇ ਬੰਦੇ ਨੂੰ ਇਹ ਅਸ਼ੋਰੈਂਸ ਮਿਲ ਗਈ ਕਿ ਪਰਮੇਸ਼ਰ ਕਹਿੰਦਾ ਤੂੰ ਚਿੰਤਾ ਨਾ ਕਰ, ਤੇਰਾ ਫਿਊਚਰ ਸਿਕਿਉਰਡ ਆ, ਉਸ ਬੰਦੇ ਨੂੰ ਪੁੱਛ ਕੇ ਦੇਖੋ ਕਿ ਉਹਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਹੈ ਕਿ ਅੱਜ ਜਦੋਂ ਉਹ ਸੋਚਦਾ ਹੈ ਉਹਦਾ ਫਿਊਚਰ ਸਿਕਿਉਰਡ ਹੈ, ਉਹਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈ। ਸੋ ਮੇਰੀ ਦੁਆ ਹੈ ਤੁਸੀਂ ਪ੍ਰਭੂ ਨੂੰ ਜਾਣ ਸਕੋ।
ਤੇਰੀਆਂ ਇਹ ਗੱਲਾਂ ਮੈਨੂੰ ਦਿੰਦੀਆਂ ਏ ਜ਼ਿੰਦਗੀ।